ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਕੁੱਟ ਮਾਰ ਕੀਤੀ ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਸ ਨੰਗਾ ਕਰਨ ਤੋਂ ਬਾਅਦ ਉਹਦੇ ਨੇ ਇੱਕ ਲੇਡੀ ਹੋਰ ਅਲਸ ਨੰਗੇ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ ਟੌਰਚਰ ਕਰਨ ਦੀ ਬੇਹਦੀਆਂ ਪਾਰ ਕਰ ਦਿੱਤੀਆਂ ਥਾਣਾ ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਬਲੰਦਰ ਸਿੰਘ ਵੱਲੋਂ ਭੋਲੇਪਾਲਾਂ ਦੇ ਲੋਕਾਂ ਨੂੰ ਲੁੱਟਣ ਵਾਲੇ ਹਨੀ ਟ੍ਰੈਪ ਚ ਫਸਾਉਣ ਵਾਲੇ ਗਰੋਹ ਦਾ ਪਰਦਾ ਫਾਸ਼ ਚਾਰ ਮੈਂਬਰ ਗ੍ਰਿਫਤਾਰ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਸ਼੍ਰੀ ਹਰਿੰਦਰ ਸਿੰਘ ਜ਼ਿਰਕ ਜੀ ਦੀ ਦਸ਼ਨ ਅਦੇਸ਼ ਤੇ ਥਾਣਾ ਸ਼ਾਹਕੋਟ ਦੀ ਪੁਲਿਸ ਵੱਲੋਂ ਇੱਕ ਮੁਸਤੈਦੀ ਨਾਲ ਇੱਕ ਵੱਡਾ ਹਨੀ ਟ੍ਰੈਪ ਚ ਫਸਾਉਣ ਵਾਲਾ ਗੈਂਗ ਜਿਹੜਾ ਗ੍ਰਿਫਤਾਰ ਕਰਨ ਵਿੱਚ ਸਫਲਤਾ ਅਸਰ ਕੀਤੀ ਹੈ ਵਾਕਿਆ ਹੈ ਕਿ ਜਸਪਾਲ ਸਿੰਘ ਜੋ ਵਾਸੀ ਜੀਰਾ ਦਾ ਜ਼ਿਲ੍ਹਾ ਫਰੀਪੁਰ ਦਾ ਰਹਿਣ ਵਾਲਾ ਉਹ HDFC ਬੈਂਕ ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਵਜੋਂ ਕੰਮ ਕਰਦਾ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ ਚ ਬੁਲਾ ਲਿਆ ਇੱਕ ਤਰੀਕ ਨੂੰ ਤੇ ਬੁਲਾ ਕੇ ਸ਼ਾਹਕੋਟ ਦੇ ਸਲੈਚਾਂ ਪਿੰਡ ਚ ਉਹਨੂੰ ਆਪਣੀ ਐਕਟਾਂ ਤੇ ਬਿਠਾ ਕੇ ਘਰੇ ਲੈ ਗਏ ਘਰੇ ਲਾ ਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹ ਚਾਹ ਪਾਣੀ ਪੁੱਛਿਆ ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਕੁੱਟ ਮਾਰ ਕੀਤੀ ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਸ ਨੰਗਾ ਕਰਨ ਤੋਂ ਬਾਅਦ ਉਹਦੇ ਨੇ ਇੱਕ ਲੇਡੀ ਹੋਰ ਅਲਸ ਨੰਗੇ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ ਟੌਰਚਰ ਕਰਨ ਦੀ ਬੇਹਦੀਆਂ ਪਾਰ ਕਰਤੀਆਂ ਤੇ ਉਸ ਦੇ ਜਿਹੜੇ ਏਟੀਐਮ ਜਿਹੜੇ ਕਰੈਡਿਟ ਕਾਰਡ ਜ਼ਬਰਦਸਤੀ ਉਹਦੇ ਜੋ ਕੱਟ ਕੇ ਇੱਥੇ ਲੋਕਲ ਛਾਗੋੜ ਦੇ ਬੈਂਕ ਚੋਂ ਕਰੀਬ 90000 ਰੁਪਿਆ ਜਿਹੜਾ ਵਸੂਲ ਕੀਤਾ ਜ਼ਬਰੀ ਅਤੇ ਉਸ ਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਣੀ ਜਬਰਦਸਤ ਸੀ ਦੋ ਚੱਕਾਂ ਤੇ ਸੈਂਕੜੇ ਕਰੀਬ 4 ਘੰਟੇ ਆਪਣੇ ਘਰ ਵਿੱਚ ਬੰਦਕ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ ਇਸ ਗਰੋ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਉਹਨੂੰ 4 ਘੰਟੇ ਬਾਅਦ ਉਹਨੂੰ ਫ੍ਰੀ ਕੀਤਾ ਤੇ ਉਸਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ ਉਹ ਉੱਥੋਂ ਇਹਨਾਂ ਤੋਂ ਛੁੱਟਣ ਤੋਂ ਬਾਅਦ ਆਪਣੇ ਪਰਿਵਾਰ ਪਾਸ ਗਿਆ ਤੇ ਉਹਨੇ ਉੱਥੇ ਪਿੰਡ ਦੇ ਪੰਚਾਇਤਿਆਂ ਨੂੰ ਗੱਲ ਕਰਨ ਤੋਂ ਬਾਅਦ ਅਗਲੇ ਦਿਨ ਸਿਵਲ ਹਸਪੀਟਲ ਸ਼ਾਹਕਰ ਤੋਂ ਮੈਡੀਕਲ ਕਰਾਇਆ ਇੱਥੇ ਲੋਕਲ ਪੁਲਿਸ ਸ਼ਾਹਕੋਟ ਨੂੰ ਇਹ ਆਪਣੀ ਸਟੇਟਮੈਂਟ ਦਰਜ ਕਰਾਈ। ਪੁਲਿਸ ਵੱਲੋਂ ਇਸ سنگین ਅਪਰਾਧ ਤੇ سنگین ਧਰਾਵਾਂ ਤਹਿਤ ਮੁਕੱਦਮਾ ਦਰਜ ਕਰਨ ਤੋਂ ਬਾਅਦ ਮੁਸਤਦੀ ਨਾਲ ਅਧੂਨੇ ਇੱਕ ਤੰਗ ਤਰੀਕੇ ਨਾਲ ਤੁਕਤੇਸ਼ ਅਮਰੋ ਵਿੱਚ ਲਿਆਂਦੀ। ਮੁਕੱਬਸਾ थाना ਸ਼ਾਹਕੋਟ ਅਨਸਪੈਕਟਰ ਗੁਰਿੰਦਰ ਸਿੰਘ ਭੁੱਲਰ ਤੇ ਉਹਦੀ ਟੀਮ ਨੇ ਵੱਖ-ਵੱਖ ਜਗਤੋਂ ਇਸ 6 ਮੈਂਬਰਾਂ ਦੇ ਘਰੋਂ ਚਾਰ ਮੈਂਬਰਾਂ ਦੇ ਘਰੋਂ ਮੈਂਬਰ ਚਰਨਜੀਤ ਸਿੰਘ ਪੁੱਤਰ ਅਮਰ ਸਿੰਘ ਵਾਸੀ ਸਲੇਚਨ ਤੇ ਉਹਦੀ ਪਤਨੀ ਗੁਰਬਖਸ਼ ਕੌਰ ਜਿਨ੍ਹਾਂ ਨੇ ਘਰ ਵਿੱਚ ਸਾਰਾ ਵਾਕਿਆ ਕਰਵਾਇਆ ਅਤੇ ਉਸਦੇ ਦੋ ਮੁੱਖ ਦੋਸ਼ੀ ਦਰਬਾਖਸਨ ਔਰ ਭੁੱਲਰ ਪੁੱਤਰ ਗਨਾਨ ਸਿੰਘ ਵਾਸੀ ਮੋਗਾ ਰੋਡ ਕੋਸਟ ਕੋਟ ਹੀ ਸੇਖਾ ਅਤੇ ਇੱਕ ਔਰਤ ਜਿਹੜੀ ਉੱਥੇ ਨਿਊਡ ਹੋਈ ਸੀ ਆਪਣੇ ਆਪ ਨੂੰ ਕਰਨਦੀਪ ਕੌਰ ਉਰਫ ਕਰਨ ਪੁੱਤਰੀ ਬਲਕਾਰ ਸਿੰਘ ਵਾਸੀ ਪਿੰਡ ਸੱਚਾ ਸਿੰਘ ਨਗਰ ਨੇੜੇ ਥਰਮਲ ਪ੍ਰਾਂਤ ਬਠਿੰਡਾ ਨੂੰ ਗ੍ਰਿਫਤਾਰ ਕੀਤਾ ਦਰਬਾਖਸਨ ਪਹਿਲਾਂ ਹੁਣੇ ਕਰੀਬ 17 ਜਨਵਰੀ ਨੂੰ ਇਸੇ ਜੇ ਅਪਰਾਧ ਵਿੱਚੋਂ ਜੇਲ੍ਹ ਤੋਂ ਜਮਾਨਤ ਤੇ ਆਇਆ ਹੋਇਆ ਹੈ ਇਹ ਸੋਕਰਾਤ ਕਰਨ ਸਮੇਂ ਇਹਨਾਂ ਨੇ ਵਰਤੇ ਜਿਹੜੇ ਉਹਦੇ ਜਬਰੀ ਹਸੂਲ ਕੀਤੇ ਸੀ ਨਾ 10200 ਨਕਦ 200 ਰੁਪਏ ਨਕਦ ਇੱਕ ਐਕਟਵਾ ਇੱਕ ਵਰਤੀ ਗਈ ਕਾਰ ਮਾਰਕਾ ਸਕੋਡਾ ਅਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕਰ ਲਏ ਗਏ ਆ ਇਹ ਬਾਕੀ ਰਹਿੰਦੇ ਦੋਸ਼ੀਆਂ ਲਈ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਜਿਹੜੇ ਰੇਡ ਕੀਤੇ ਜਾ ਰਹੇ ਹਨ ਇੱਕ ਗਰੋ ਨੇ ਇੱਕ ਸ਼ਰੀਫ ਬੈਂਕ ਅੰਪਲਾਈ ਨੂੰ ਇਹ ਸਾਨੀ ਟ੍ਰੈਪ ਹਾਨੀ ਟ੍ਰੈਪ ਵਿੱਚ ਪਸਾਉਣ ਦੇ ਰਾਹ ਧਮਕਾ ਕੇ ਪੈਸੇ ਦੀ ਹਸੂਲੀ ਕੀਤੀ ਆ ਜੋ ਪੁਲਿਸ ਨੇ ਇਸ ਤੇ مستਦੀਨਾ ਕਾਰਵਾਈ ਕਰਦੇ ਗ੍ਰਿਫਤਾਰ ਕੀਤਾ ਔਰ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਔਰ ਕੱਲ ਮਾਂਜੋ ਬਦਾਲਤੇ ਚ ਪੇਸ਼ ਕਰਕੇ ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਹੱਥ ਹੈ ਕਿੰਨਾ ਕਿੰਨਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਦੇ ਜਾਲ ਵਿੱਚ ਫਸਾਇਆ ਇਹਨੂੰ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਥੈਂਕ ਯੂ